ਸ਼ਾਂਤ ਹੋ ਜਾਓ ਨਾ ਵੇਖ ਕੇ।
ਸ਼ਾਨ ਹੋ ਜਾਓ ਨਾ ਵੇਖ ਕੇ।
Ready, fire, ready, fire, ready, fire.
ਤੀਜੀ ਤੀਜੀ ਪੀੜ੍ਹੀ ਮਾਣ ਵਾਲੀ ਗੱਲ ਹੈ, ਦੇਸ਼ ਲਈ ਸ਼ਹੀਦ ਹੋ ਗਿਆ ਸਾਡਾ ਯੋਧਾ ਸੁਖਪ੍ਰੀਤ ਸਿੰਘ। ਇਹਦੇ ਪਿਤਾ ਜੀ ਸਰਦਾਰ ਰਣਜੀਤ ਸਿੰਘ, ਇਹਦੇ ਦਾਦਾ ਜੀ ਉਹ ਵੀ ਫੌਜ ਦੇ ਵਿੱਚ ਸੀਗੇ। ਪਰ ਬੜਾ ਅਫਸੋਸ ਹੋਇਆ ਕਿਉਂਕਿ ਇਕੱਲਾ ਇਕੱਲਾ ਪੁੱਤ ਸੀ, ਘਰ ਦਾ ਨੁਕਸਾਨ ਹੋ ਗਿਆ। ਸਾਡਾ ਤਾਂ ਚਲੋ ਸਿਰ ਮਾਣ ਦੇ ਨਾਲ ਉੱਚਾ ਹੋਇਆ ਪੰਜਾਬ ਦਾ, ਪਰ ਉਹਦਾ ਵਿਚਾਰੀ ਦਾ ਸਾਈਂ ਚਲਾ ਗਿਆ, ਛੋਟਾ ਜਿਹਾ ਬੱਚਾ ਰਹਿ ਗਿਆ ਪੰਜ ਸਾਲ ਦਾ। ਬਹੁਤ ਦੁੱਖ ਹੋਇਆ। ਮੈਂ ਵਿਸ਼ਵਾਸ ਦਵਾਇਆ ਪਰਿਵਾਰ ਨੂੰ ਕਿ ਜਦੋਂ ਫੌਜ ਦਾ ਪੇਪਰ ਵਰਕ ਪੂਰਾ ਹੋ ਜਾਊਗਾ, ਉਹ ਤੋਂ ਬਾਅਦ ਅਸੀਂ ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜੋ ਵੀ ਅਸੀਂ ਸ਼ਹੀਦਾਂ ਨੂੰ ਜਿਹੜੀ ਜਿਹੜੀ ਸਹੂਲਤ ਦਿੰਦੇ ਹਾਂ, ਇਸ ਪਰਿਵਾਰ ਨੂੰ ਜਿਹੜੀ ਦਾਂਗੇ।
ਇਹਦਾ ਬੇਟਾ ਜਿਹੜਾ ਸੁਖਪ੍ਰੀਤ ਦਾ, ਉਹ ਠੀਕ ਨਹੀਂ ਹੈਗਾ, ਉਹਦਾ ਇਲਾਜ ਚੱਲ ਰਿਹਾ ਪੀਜੀਆਈ 'ਚ। ਕੋਈ ਸਰਕਾਰ ਮਦਦ ਕਰੇਗੀ ਉਹਦਾ?
ਬਿਲਕੁਲ, ਜੇ ਜਦੋਂ ਇਹ ਕਹਿਣਗੇ ਹਰ ਤਰ੍ਹਾਂ ਦੀ ਮਦਦ ਕਰਾਂਗੇ, ਕੋਈ ਚੱਕਰ।
ਉਹਦੇ ਪੰਦਰਾਂ ਆਪਰੇਸ਼ਨ ਹੋਣੇ ਆ, ਸੱਤ ਹੋ ਚੁੱਕੇ ਨੇ ਤੇ ਬਾਕੀ ਅਜੇ ਹੈਗੇ ਨੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਜਦੋਂ ਆ ਕੇ ਬੈਠ ਕੇ ਗੱਲ ਕਰਨਗੇ ਤੇ ਆਪਾਂ ਕਰ ਲਾਂਗੇ।
ਕਿੰਨੀ ਕੁ
ਆਪਾਂ ਤਾਂ ਪਰਿਵਾਰ ਦੀ ਹਰ ਤਰ੍ਹਾਂ ਦੀ ਮਦਦ ਕਰਾਂਗੇ ਜੀ, ਕਿਉਂ ਨਹੀਂ ਕਰਾਂਗੇ।
ਹੋਈ ਆ। ਇਹ ਤਿੰਨ ਪੀੜ੍ਹੀਆਂ ਤੋਂ ਪਰਿਵਾਰ ਇਸੇ ਹੀ ਡਿਊਟੀ ਕਰ ਰਿਹਾ ਆ ਤੇ ਬਹੁਤ ਹੀ ਬੰਦੇ ਭਲਮਾਨਸੀ 'ਚ ਰਹਿਣ ਵਾਲੇ ਸੀ ਇਹ। ਬਾਕੀ ਇਹਦਾ ਬੱਚਾ ਜਿਹੜਾ ਗਾਂਹ ਆ, ਉਹ ਉਹਦਾ ਬਹੁਤ ਹੀ ਨੁਕਸਾਨ ਜ਼ਿਆਦਾ ਕਿ ਉਹ ਅੱਗੇ ਵੀ ਉਹਦੇ ਆਪਰੇਸ਼ਨ ਹੋ ਚੁੱਕੇ ਨੇ ਤੇ ਹੁਣ ਪਤਾ ਨਹੀਂ ਜੇ ਸਰਕਾਰ ਮਦਦ ਕਰਦੀ ਹੈ ਕਿ ਕੀ ਕਰਦੀ ਹੈ ਇਹਨਾਂ ਦੀ ਵਿਚਾਰਿਆਂ ਦੀ।
ਅੱਗੇ ਹੋ ਚੁੱਕੇ।
ਤੇ ਗਾਂਹ ਵਾਸਤੇ ਅਸੀਂ ਇਹੋ ਆਉਂਦੇ ਹਾਂ ਵੀ ਉਹਦੀ ਬੱਚੇ ਦੀ ਹੈਲਪ ਹੋਵੇ ਜ਼ਰੂਰੀ, ਕਿਉਂਕਿ ਉਹ ਇਕੱਲਾ ਇਕੱਲਾ ਬੱਚਾ ਰਹਿ ਗਿਆ ਤੇ ਇਸ ਕਰਕੇ ਉਹਨਾਂ ਦੀ ਜ਼ਰੂਰੀ ਚਾਹੀਦੀ ਸਾਨੂੰ।
ਕੀ ਹੈ ਕਿ ਨੁਕਸ ਕੀ ਹੈਗਾ, ਤੁਹਾਨੂੰ ਪਤਾ ਤੁਹਾਨੂੰ?
ਇਹ ਪਤਾ ਨਹੀਂ, ਇਹਦਾ ਦੱਸਦੇ ਆ ਵੀ ਉਹ ਕੋਈ ਅੰਦਰੋਂ ਹੀ ਨੁਕਸ ਆ ਬੱਚੇ ਦਾ, ਵੀ ਆਪਣਾ ਫੇਫੜਿਆਂ ਫੂਫੜਿਆਂ ਦਾ ਲਾ ਲਓ ਕਿ ਗੁਰਦਿਆਂ ਕਰਦਿਆਂ ਦਾ ਹੀ, ਉਹਦਾ ਕਰਕੇ ਉਹ ਪੀਜੀਆਈ ਰਿਹਾ ਬੜਾ ਚਿਰ।
ਹੂੰ ਹੂੰ ਹੁਣ ਤੁਸੀਂ ਪਿੰਡ ਵਾਸੀਆਂ ਵੱਲੋਂ ਕੀ ਮੰਗ ਕਰਦੇ ਹੋ?
ਪਿੰਡ ਵਾਸੀਆਂ ਵੀ ਇਹਨਾਂ ਦੀ ਪਰਿਵਾਰ ਦੀ ਬਹੁਤ ਪਰਿਵਾਰ ਆ ਸਹੀ ਆ ਤੇ ਇਹਨਾਂ ਦੀ ਮਦਦ ਕੀਤੀ ਜਾਵੇ ਸਰਕਾਰ ਨੂੰ, ਇਹੋ ਬੇਨਤੀ ਸਾਡੀ।
ਬੇਟਾ ਸ਼ਹੀਦ ਹੋਇਆ, ਸਾਨੂੰ ਮਾਣ ਵੀ ਆ ਤੇ ਦੁੱਖ ਹੀ ਬਹੁਤ ਜ਼ਿਆਦਾ। ਸਾਡਾ ਕੱਲਾ ਕੱਲਾ ਬੇਟਾ ਜਿਹੜਾ ਸਾਨੂੰ ਛੱਡ ਕੇ ਚਲ ਗਿਆ।
ਤੇ ਦੁੱਖ ਬਹੁਤ ਜ਼ਿਆਦਾ। ਔਰ ਬਾਕੀ ਮਾਣ ਇਸ ਕਰਕੇ ਉਹਨਾਂ ਵੀ ਬੰਦਾ ਸਾਡੇ ਵੱਲੋਂ ਸ਼ਹੀਦ ਹੋ ਕੇ ਡਿਊਟੀ ਦੌਰਾਨ ਆਪਣੀ ਸ਼- ਸ਼ਹੀਦੀ ਪਾ ਕੇ ਤਰੀਕੇ ਨਾਲ ਆਇਆ ਜੀ ਸਾਨੂੰ।
ਕਿੰਨੀਆਂ ਪੀੜ੍ਹੀਆਂ ਤੁਹਾਡੀਆਂ?
ਇਹ ਸਾਡੀ ਤੀਜੀ ਪੀੜ੍ਹੀ ਦਾ ਬ- ਬ- ਨੌਜਵਾਨ ਸੀ ਸਾਡਾ। ਇਹ ਤੋਂ ਪਹਿਲਾਂ ਸਾਡੇ ਫਾਦਰ ਸਾਹਿਬ ਹੀ ਜੋ ਸੂਬੇਦਾਰ ਰਿਟਾਇਰ ਹੋਏ, ਮੈਂ ਵੀ ਆਰਮੀ 'ਚੋਂ ਹਵਾਲਦਾਰ ਰਿਟਾਇਰ ਹੋਇਆ। ਇਹਨਾਂ ਦੇ ਫਾਦਰ ਸਾਹਿਬ ਸਰਦਾਰ ਰਣਜੀਤ ਸਿੰਘ, ਉਹ ਵੀ ਆਰਮੀ 'ਚੋਂ ਰਿਟਾਇਰ ਹੋਏ ਨੇ। ਇਹ ਸਾਡੀ ਤੀਜੀ ਪੀੜ੍ਹੀ ਸਰਦਾਰ ਸੁਖਪ੍ਰੀਤ ਸਿੰਘ ਜੀ, ਇਹ ਵੀ ਉੱਥੇ ਸ਼ਹੀਦ ਹੋਏ ਨੇ, ਡਿਊਟੀ ਦੌਰਾਨ ਹੋ ਗਏ।
ਸੁਖਪ੍ਰੀਤ ਦਾ ਬੇਟਾ ਕਹਿੰਦੇ ਠੀਕ ਨਹੀਂ ਹੈਗਾ, ਕੀ ਮੰਗ ਕਰਦੇ ਜੀ?
ਸੁਖਪ੍ਰੀਤ ਦਾ ਬੇਟਾ ਜੋ ਬਾਈ ਬਰਥ, ਉਹਨੂੰ ਇੱਕ ਫੂਡ ਪਾਈਪ ਨਹੀਂ ਹੈਗੀ, ਉਹ ਆਰਟੀਫਿਸ਼ਲ ਪਾਈਪ ਪਾਈ ਹੈ। ਉਹਨੂੰ ਦੋ ਚਾਰ ਪੰਜ ਮਹੀਨੇ ਬਾਅਦ ਉਹਨੂੰ ਚੰਡੀਗੜ੍ਹ ਲਈ ਉਹਨੂੰ ਵਿਖਾਉਣਾ ਪੈਂਦਾ। ਅਗਰ ਖਾਣਾ ਖੂਣਾ ਖਾਵੇ ਤਾਂ ਖਾਣਾ ਫਸ ਜਾਂਦਾ, ਵੋਮਟਿੰਗ ਵਗੈਰਾ ਕਰ ਦਿੰਦਾ। ਉਹਦਾ ਵੀ ਇਲਾਜ ਚੱਲ ਰਿਹਾ। ਉਹ ਵੀ ਕਾਫੀ ਮਤਲਬ ਪੋਜੀਸ਼ਨ ਉਹਦੀ ਵੀ ਠੀਕ ਨਹੀਂ ਹੈਗੀ ਬੱਚੇ ਦੀ ਵੀ।
ਕੀ ਮੰਗ ਕੀ ਕਰਦੇ ਸਰਕਾਰ ਤੋਂ?
ਮੰਗ ਸਰਕਾਰ ਤੋਂ ਇਹ ਕਰਦੇ ਆ ਵੀ ਜੋ ਪੰਜਾਬ ਗੌਰਮੈਂਟ ਦੀਆਂ ਸਹ- ਸਹੂਲਤਾਂ ਉਹ ਵੱਧ ਤੋਂ ਵੱਧ ਦਿੱਤੀਆਂ ਜਾਣ ਤਾਂ ਕਿ ਬੱਚੇ ਦਾ ਇਲਾਜ ਕਰ ਸਕੇ। ਪਿੱਛੇ ਫੈਮਿਲੀ ਹੈ, ਜੋ ਆਪਣੀ ਵਾਈਫ ਉਹ ਵੀ ਤੀਹ ਬੱਤੀ ਸਾਲ ਦੀ ਹੈ, ਤਾਂ ਕਿ ਉਹਨਾਂ ਦਾ ਜੋ ਪਿਛਲਾ ਭਵਿੱਖ ਆ ਵਧੀਆ ਤਰੀਕੇ ਨਾਲ ਗੁਜ਼ਰ ਸਕੇ। ਇਹੋ ਮੰਗ ਕਰਾਂਗੇ ਗੌਰਮੈਂਟ ਤੋਂ।
ਮੇਰਾ ਤੀਸਰੀ ਪੀੜ੍ਹੀ ਸਾਡੀ ਫੌਜ 'ਚ ਹੈ। ਪਹਿਲਾਂ ਮੇਰੇ ਫਾਦਰ ਸਾਹਿਬ ਸੀ, ਉਹ ਤੋਂ ਬਾਅਦ ਮੈਂ, ਮੇਰੇ ਤੋਂ ਬਾਅਦ ਮੇਰਾ ਬੇਟਾ। ਇਹ ਕਹਿੰਦਾ ਜੋ ਬੱਚੇ ਨੂੰ ਸਹੂਲਤਾਂ ਮਿਲ ਸਕਣ, ਮਿਲਣੀਆਂ ਚਾਹੀਦੀਆਂ ਗੌਰਮੈਂਟ ਤੋਂ ਵੱਧ ਤੋਂ ਵੱਧ।
ਕਿੰਨੇ ਸਾਲ ਕਿੰਨੇ ਸਾਲ ਉਹਨੇ ਨੌਕਰੀ ਕੀਤੀ, ਕਿੰਨੇ ਚਿਰ ਦੀ, ਕਦੋਂ ਰਿਟਾਇਰਮੈਂਟ ਸੀ ਉਹਦੀ?
ਇਹ ਦੋ ਹਜ਼ਾਰ ਪੱਚੀ 'ਚ,
ਅੱਛਾ,
ਪੱਚੀ ਜਾਂ ਛੱਬੀ 'ਚ।
ਕਿੰਨੇ ਸਾਲ ਹੋ ਗਏ ਨੌਕਰੀ ਕਰਦੇ?
ਤੇਰਾਂ ਸਾਲ।
ਕਦੋਂ ਰਿਟਾਇਰਮੈਂਟ ਹੋਈ ਉਹਦੀ?
ਦੋ ਹਜ਼ਾਰ ਪੱਚੀ ਜਾਂ ਛੱਬੀ 'ਚ ਹੋਣੀ ਮੇਰੇ ਹਿਸਾਬ ਨਾਲ।
ਹੁਣ ਮੰਗ ਕੀ ਕਰਦੇ ਤੁਸੀਂ?
ਮੈਂ ਕਿਹਾ ਵੱਧ ਤੋਂ ਵੱਧ ਸਹੂਲਤਾਂ ਮਿਲਣੀਆਂ ਚਾਹੀਦੀਆਂ, ਬੱਚਾ ਛੋਟਾ ਅਜੇ, ਉਹਦਾ ਟਰੀਟਮੈਂਟ ਚੱਲਦਾ ਕਮਾਂਡ ਹੋਸਪਿਟਲ ਚੰਡੀਗੜ੍ਹ, ਫੂਡ ਪੈਪ ਦਾ ਆਪਰੇਸ਼ਨ ਹੋਇਆ।
ਅੱਛਾ।